ਦੋਸਤੋ, ਅੱਜ ਦਾ ਸ਼ਾਟ ਬਣਾ ਰਹੇ ਹਾਂ ਆਪਾਂ ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ, ਬਿਲਕੁਲ ਤਾਜ਼ੀ ਸੂਈ ਆ। 9 ਕੁ ਦੇ ਗੇੜ ਆਪਾਂ ਵੀਡੀਓ ਬਣਾ ਰਹੇ ਹਾਂਗੇ ਤੇ ਇਹ ਰਾਤ 3 ਵਜੇ ਸੂਈ ਹੈਗੀ, ਤੀਜਾ ਤੋਂ ਚੌਥਾ ਸੂਆ ਗਈ। ਤੇ ਬਾਕੀ ਤੁਸੀਂ ਆਪਦੀ ਸਮਝ ਨਾਲ ਅੰਦਾਜ਼ਾ ਲਾ ਸਕਦੇ ਹੋਗੇ ਵੀ ਕਿਹੜੇ ਸੂਏ ਹੋ ਸਕਦੀ ਹੈਗੀ। ਤੇ ਇਹਨੇ ਕੱਟੇ ਨੂੰ ਜਨਮ ਦਿੱਤਾ। ਕੱਟਾ ਹੈਗਾ ਜਗਜੀਤ ਛੰਨਾ ਵਾਲਾ ਡਾਕਟਰ ਆ ਜੋ ਹਨਾ, ਗੋਪੀ ਵੰਨ ਵਾਲੇ, ਗੋਪੀ ਵੰਨ ਦੇ ਕੱਟੇ ਨੂੰ ਇਹਨੇ ਜਨਮ ਦਿੱਤਾ। ਦੇਖ ਸਕਦੇ ਹੋ ਤੁਸੀਂ, ਚੰਗਾ ਕੱਟਾ ਆਇਆ ਗਾ। ਬਾਕੀ ਮੱਝ ਸੰਭੀ ਪਲੀ ਚੰਗੀ ਆ, ਵੇਲ, ਕੱਦ ਕਾਠ, ਢਾਂਚੇ ਦੀ, ਹੱਡਾਂ ਪੈਰਾਂ ਦੀ ਖੁੱਲੀ ਨਰੋਈ ਆ ਤੇ ਚੰਗੀ ਸੰਭੀ ਪਲੀ ਹੈਗੀ। ਤੇ 14 ਤੋਂ 15 ਲੀਟਰ ਇਹਨੇ ਦੁੱਧ ਦਿੱਤਾ ਗਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ, ਤੇ ਇਸ ਵਾਰ ਚੰਗੀ ਸੰਭੀ ਪਲੀ ਆ, 15-16 ਲੀਟਰ ਦੀ ਉਮੀਦ ਹੈਗੀ ਹੈਗੀ। ਬਾਕੀ ਤੁਸੀਂ ਆਪਦੀ ਸਮਝ ਦੇ ਮੁਤਾਬਕ ਖਰੀਦ ਸਕਦੇ ਹੋਗੇ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਮੱਝ ਨੂੰ। ਢਾਂਚੇ ਦੀ ਵੱਡੀ ਆ, ਬਾਕੀ ਇੱਥੇ ਆ ਕੇ ਤਸੱਲੀ ਕਰਿਓ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। 1,53,000 ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਧੰਨਵਾਦ।